ਸੋ ਅੱਜ ਇੱਕ ਹੋਰ ਪੰਜਾਬੀ ਨਾਵਲ ਤੁਹਾਡੇ ਨਾਲ ਭਾਗ ਦਰ ਭਾਗ ਸਾਂਝਾ ਕਰਾਂਗੇ ਜੀ, ਨਾਵਲ ਮੋਰ ਉਡਾਰੀ, ਲੇਖਕ ਹਰਜੀਤ ਅਟਵਾਲ। ਸੋ ਅੱਜ ਨਾਵਲ ਦਾ ਭਾਗ ਇੱਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੇ ਨਾਵਲਾਂ ਤੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਨਾਵਲ ਮੋਰ ਉਡਾਰੀ, ਲੇਖਕ ਹਰਜੀਤ ਅਟਵਾਲ ਦੀ ਰਚਨਾ ਦਾ ਅਗਲਾ ਭਾਗ ਇੱਕ ਸਾਂਝਾ ਕਰਦੇ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਇੰਡੀਆ ਦੀ ਸੱਜਰੀ ਸਵੇਰ, ਪਰ ਹਵਾਈ ਜਹਾਜ਼ ਵਿੱਚ। ਅਰਵਿੰਦ ਸਾਝਰੇ ਉੱਠਣ ਦਾ ਆਦੀ ਸੀਗਾ। ਇਹ ਗੱਲ ਵੱਖਰੀ ਸੀ ਕਿ ਸਾਝਰੇ ਵਾਲਾ ਕੰਮ ਕਦੇ ਉਸਨੇ ਕੀਤਾ ਨਹੀਂ ਸੀ, ਨਾ ਕੋਈ ਪਾਠ ਪੂਜਾ, ਨਾ ਕੋਈ ਕਸਰਤ ਵਿਆਮ। ਕੰਮ ਤੇ ਤਾਂ ਉਹ ਹੁਣ ਨੌ ਤੋਂ ਪੰਜ ਹੀ ਜਾਂਦਾ ਸੀਗਾ। ਕਦੇ ਵਕਤ ਹੁੰਦਾ ਸੀ ਪਹਿਲੀਆਂ ਵਿੱਚ ਸ਼ਿਫਟ ਵਰਕ ਵੀ ਕਰਨਾ ਪੈਂਦਾ ਸੀਗਾ, ਪਰ ਹੁਣ ਉਸ ਦੀ ਜੌਬ ਅਜਿਹੀ ਸੀਗੀ ਜਿਸ ਨੂੰ ਵਾਈਟ ਕਾਲਰ ਜੌਬ ਕਹਿੰਦੇ ਸਨ। ਸਾਝਰੇ ਉੱਠ ਕੇ ਉਸਨੇ ਕੀ ਕਰਨਾ ਹੁੰਦਾ ਸੀਗਾ? ਕੁਝ ਵੀ ਨਹੀਂ। ਬੈੱਡ ਵਿੱਚ ਪਿਆ ਆਈਫੋਨ ਖੋਲ੍ਹਦਾ। ਸਭ ਤੋਂ ਪਹਿਲਾਂ ਉਹ ਫੇਸਬੁੱਕ 'ਤੇ ਜਾਂਦਾ, ਆਪਣਾ ਅਕਾਊਂਟ ਖੋਲ੍ਹ ਕੇ ਆਪਣੇ ਬਣਾਏ ਗਰੁੱਪ ਇੰਡੀਆ ਅਬਰੋਡ ਨੂੰ ਖੋਲ੍ਹਦਾ, ਨਵੀਆਂ ਆਈਆਂ ਪੋਸਟਾਂ ਦੇਖਦਾ, ਕੋਈ ਗਲਤ ਪੋਸਟ ਹੁੰਦੀ ਤਾਂ ਡਿਲੀਟ ਕਰ ਦਿੰਦਾ, ਲੋਕਾਂ ਦੇ ਆਏ ਕਮੈਂਟ ਪੜ੍ਹਦਾ। ਲਾਈਕਸ ਬਾਰੇ ਉਹ ਬਹੁਤਾ ਨਹੀਂ ਸੀ ਸੋਚਦਾ ਗਾ। ਦਿਨ ਵਿੱਚ ਸੈਂਕੜੇ ਲਾਈਕਸ ਆ ਜਾਂਦੇ ਸਨ। ਉਸ ਤੋਂ ਬਾਅਦ ਆਪਣੇ ਅਕਾਊਂਟ ਨੂੰ ਦੇਖਦਾ, ਆਪਣਾ ਸਟੇਟਸ ਅਪਡੇਟ ਕਰਦਾ, ਉਹ ਵੀ ਜੇ ਦਿਲ ਕਰਦਾ ਤਾਂ। ਫੇਸਬੁੱਕ 'ਤੇ ਹੀ ਉਹ ਇੱਕ ਹੋਰ ਗਰੁੱਪ ਦਾ ਮੈਂਬਰ ਵੀ ਸੀਗਾ। ਉਹ ਗਰੁੱਪ ਸੀਗਾ ਖੁੰਡ ਚਰਚਾ, ਹਲਕਾ ਫੁਲਕਾ ਉਸ ਦੇ ਸੁਭਾਅ ਵਰਗਾ। ਜਦ ਵੀ ਵਕਤ ਮਿਲੇ, ਫੇਸਬੁੱਕ ਖੋਲ੍ਹੇ, ਇਸ ਗਰੁੱਪ 'ਤੇ ਗੇੜਾ ਮਾਰ ਉਹ ਜ਼ਰੂਰ ਆਉਂਦਾ ਸੀਗਾ। ਲਤੀਫੇ, ਹੋਰ ਦਿਲਚਸਪ ਗੱਲਾਂ ਇਸ ਦੇ ਮੈਂਬਰ ਭੇਜਦੇ ਰਹਿੰਦੇ ਸਨ। ਜੇ ਉਸ ਨੂੰ ਕੋਈ ਲਤੀਫਾ ਸੁੱਝ ਜਾਵੇ ਜਾਂ ਲੱਭ ਜਾਵੇ ਤਾਂ ਉਹ ਵੀ ਚਾੜ੍ਹ ਦਿਆ ਕਰਦਾ ਸੀਗਾ। ਇਵੇਂ ਹੀ ਟਵਿੱਟਰ 'ਤੇ ਵੀ ਗੇੜਾ ਮਾਰ ਲੈਂਦਾ, ਪਰ ਟਵਿੱਟਰ 'ਤੇ ਜ਼ਿਆਦਾਤਰ ਗੰਭੀਰ ਵਿਚਾਰ ਹੁੰਦੇ, ਜੋ ਉਸ ਦੇ ਸੁਭਾਅ ਨੂੰ ਮੇਚ ਨਹੀਂ ਸੀ ਬਹਿੰਦੇ ਗੇ। ਸਾਰੀ ਰਾਤ ਹੀ ਉਸ ਦਾ ਆਈਫੋਨ ਟੂੰ ਟੂੰ ਕਰਦਾ ਰਹਿੰਦਾ ਸੀਗਾ। ਕਦੇ ਕੋਈ ਈਮੇਲ ਆ ਗਈ ਹੁੰਦੀ, ਕਦੇ WhatsApp 'ਤੇ ਸੁਨੇਹਾ ਤੇ ਕਦੇ ਕੋਈ ਫੇਸਬੁੱਕ 'ਤੇ ਕੋਈ ਟਿੱਪਣੀ। ਜਦ ਉਹ ਆਪਣਾ ਆਈਫੋਨ ਖੋਲ੍ਹਦਾ ਤਾਂ ਉਸ ਦੀ ਪਤਨੀ ਵੇਲਾ ਵੀ ਉਸੇ ਵੇਲੇ ਹੀ ਉੱਠ ਖੜ੍ਹਦੀ ਤੇ ਬੁੜਬੁੜ ਕਰਨ ਲੱਗਦੀ। ਇਸ ਲਈ ਉਸਨੇ ਵੇਲਾ ਦਾ ਨਾਂ ਹੀ ਬੁੜਬੁੜ ਰੱਖਿਆ ਹੋਇਆ ਸੀਗਾ। ਜੇ ਉਹ ਜ਼ਿਆਦਾ ਬੋਲਦੀ ਤਾਂ ਉਹ ਉੱਠ ਕੇ ਸਿਟਿੰਗ ਰੂਮ ਵਿੱਚ ਆ ਜਾਂਦਾ ਤੇ ਲੈਪਟਾਪ ਖੋਲ੍ਹ ਲੈਂਦਾ। ਜਿੰਨੀ ਦੇਰ ਉਹ ਘਰ ਹੁੰਦਾ ਤਾਂ ਲੈਪਟਾਪ ਨੂੰ ਬੱਚੇ ਵਾਂਗ ਚੱਕੀ ਫਿਰਦਾ। ਵੇਲਾ ਲੈਪਟਾਪ ਨੂੰ ਆਪਣੀ ਸੌਂਕਣ ਕਿਹਾ ਕਰਦੀ। ਉਸ ਦੇ ਜਲਦੀ ਉੱਠਣ ਨੂੰ ਲੈ ਕੇ ਕਹਿੰਦੀ ਕਿ ਉਸ ਨੇ ਕਿਹੜੀਆਂ ਗਊਆਂ ਮਣਸੀਆਂ ਜਿਹੜਾ ਇੰਨੀ ਸਵਖਤੇ ਉੱਠ ਖੜ੍ਹਦਾ ਆ। ਪੰਜਾਬ ਉੱਪਰੋਂ ਦੀ ਜਹਾਜ਼ ਲੰਘ ਰਿਹਾ ਸੀ ਤੇ ਉਹ ਖਿੜਕ ਰਾਹੀਂ ਬਾਹਰ ਦੇਖਣ ਦੀ ਨਿਸਫਲ ਕੋਸ਼ਿਸ਼ ਕਰ ਰਿਹਾ ਸੀਗਾ। ਛੇਤੀ ਹੀ ਰੋਸ਼ਨੀ ਹੋਣ ਲੱਗੀ। ਦੁਮੇਲ ਵਿੱਚ ਸੂਰਜ ਇੱਕ ਲਕੀਰ ਜਿਹੀ ਵਾਂਗ ਦਿਖਾਈ ਦੇਣ ਲੱਗਿਆ। ਅਸਮਾਨ ਵਿੱਚ ਸੂਰਜ ਵੀ ਤਾਂ ਜਲਦੀ ਚੜ੍ਹ ਜਾਣਾ ਸੀਗਾ। ਦਿੱਲੀ ਤੱਕ ਪੁੱਜਦਿਆਂ ਹਲਕੀ ਜਿਹੀ ਧੁੱਪ ਚਮਕਣ ਲੱਗ ਪਈ ਸੀ। ਦਿੱਲੀ ਪੁੱਜ ਕੇ ਜਹਾਜ਼ ਕੁਝ ਦੇਰ ਉੱਪਰ ਹੀ ਗੇੜੇ ਕੱਢਦਾ ਰਿਹਾ। ਜਹਾਜ਼ ਜ਼ਾਹਰ ਸੀਗਾ ਕਿ ਲੈਂਡ ਕਰਨ ਲਈ ਜਗ੍ਹਾ ਨਹੀਂ ਸੀ ਮਿਲ ਰਹੀ ਹੋਵੇਗੀ। ਮੌਸਮ ਸਾਫ਼ ਹੋਣ ਕਰਕੇ ਪਾਇਲਟ ਕਿੱਲੀ ਦੱਬੀ ਆਇਆ ਸੀਗਾ। ਇਸ ਲਈ ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਉਸਨੇ ਜਹਾਜ਼ ਦਿੱਲੀ ਆ ਲਾਇਆ ਸੀਗਾ। ਅਰਵਿੰਦ ਸਿੰਘ ਵੀਹ ਸਾਲ ਬਾਅਦ ਇੰਡੀਆ ਆ ਰਿਹਾ ਸੀਗਾ। ਜਿਵੇਂ ਕਿ ਉਸਦਾ ਸੁਭਾਅ ਸੀਗਾ ਕਿ ਜਿੱਥੇ ਬੈਠ ਗਿਆ ਬਸ ਬੈਠ ਗਿਆ, ਹਿੱਲਣ ਨੂੰ ਉਸਦਾ ਮਨ ਹੀ ਨਹੀਂ ਸੀ ਹੁੰਦਾ ਗਾ। ਇਵੇਂ ਹੀ ਇੰਡੀਆ ਆਉਣ ਦਾ ਵੀ ਉਸਦਾ ਦਿਲ ਨਹੀਂ ਸੀ ਮੰਨਿਆ। ਇਹ ਵੀ ਜੇ ਮਜਬੂਰੀ ਨਾ ਹੁੰਦੀ, ਵੇਲਾ ਨੇ ਇੰਨਾ ਜ਼ੋਰ ਨਾ ਪਾਇਆ ਹੁੰਦਾ, ਸ਼ਾਇਦ ਉਹ ਹਾਲੇ ਵੀ ਨਾ ਆਉਂਦਾ। ਵੇਲਾ ਦੀ ਸਹੇਲੀ ਏਅਰ ਇੰਡੀਆ ਵਿੱਚ ਕੰਮ ਕਰਦੀ ਸੀ। ਉਸਨੇ ਹੀ ਟਿਕਟ ਬੁੱਕ ਕਰਵਾ ਦਿੱਤੀ ਸੀ। ਏਅਰ ਇੰਡੀਆ ਨੂੰ ਉਸਨੇ ਕਦੇ ਪਸੰਦ ਨਹੀਂ ਸੀ ਕੀਤਾ ਗਾ। ਵੀਹ ਸਾਲ ਪਹਿਲਾਂ ਏਅਰ ਇੰਡੀਆ ਤੋਂ ਉਹ ਇੰਨਾ ਸਤਿਆ ਵਾਪਸ ਗਿਆ ਸੀਗਾ ਕਿ ਸਹੁੰ ਖਾਧੀ ਸੀ ਕਿ ਮੁੜ ਕੇ ਕਦੇ ਵੀ ਇਸ ਏਅਰਲਾਈਨ ਵਿੱਚ ਸਫ਼ਰ ਨਹੀਂ ਕਰੇਗਾ। ਪਰ ਕਿਉਂਕਿ ਟਿਕਟ ਲਈ ਕਿਸੇ ਏਜੰਟ ਕੋਲ ਨਹੀਂ ਸੀ ਜਾਣਾ ਪਿਆ ਗਾ ਤੇ ਘਰ ਬੈਠੇ ਬਿਠਾਏ ਸਾਰਾ ਕੰਮ ਹੋ ਗਿਆ ਸੀਗਾ, ਇਸ ਲਈ ਉਸਨੇ ਏਅਰ ਇੰਡੀਆ ਦੀ ਟਿਕਟ ਹੀ ਮਨਜ਼ੂਰ ਕਰ ਲਈ ਸੀ। ਜਹਾਜ਼ ਵਿੱਚ ਬੈਠਦਿਆਂ ਹੀ ਉਸਨੇ ਦੇਖ ਲਿਆ ਸੀਗਾ ਕਿ ਸਰਵਿਸ ਵਿੱਚ ਕਾਫੀ ਸੁਧਾਰ ਸੀਗਾ। ਹੋਰ ਤੇ ਹੋਰ ਆਈਫੋਨ ਲਈ ਚਾਰਜਰ ਵੀ ਲੱਗਿਆ ਹੋਇਆ ਸੀ। ਜਹਾਜ਼ ਲੈਂਡ ਕਰ ਗਿਆ। ਧੁੱਪ ਜਹਾਜ਼ ਦੇ ਅੰਦਰ ਆ ਵੜੀ ਸੀ। ਇੰਗਲੈਂਡ ਵਾਸੀਆਂ ਲਈ ਦੁਰਲੱਭ ਸ਼ੈ ਧੁੱਪ ਉਸ ਨੂੰ ਬਹੁਤ ਚੰਗੀ ਲੱਗ ਰਹੀ ਸੀ। ਉਹ ਮਨ ਹੀ ਮਨ ਕਹਿਣ ਲੱਗਿਆ, ਹੇ ਮੱਖਿਓ, ਹੇ ਮੱਛਰੋ, ਹੇ ਮੰਗਤਿਓ, ਹੇ ਰਿਸ਼ਵਤਖੋਰੋ, ਹੇ ਟੁੱਟੀ ਹੋਈ ਸੜਕੋ, ਹੇ ਸੜਕਾਂ ਵਿਚਲੇ ਖੱਡਿਓ ਤੇ ਖੜਕਦੇ ਹੋਏ ਵਾਹਨੋ, ਹੇ ਐਕਸੀਡੈਂਟੋ, ਮੈਂ ਤੁਹਾਡੇ ਲਈ ਆ ਪੁੱਜਾ ਹਾਂ। ਉਸ ਦਾ ਤਜਰਬਾ ਉਸ ਦੇ ਅੰਦਰ ਖੌਰੂ ਪਾ ਰਿਹਾ ਸੀਗਾ। ਜਹਾਜ਼ ਠੀਕ ਟਿਕਾਣੇ 'ਤੇ ਜਾ ਰੁਕਿਆ। ਉਸ ਨੂੰ ਲੱਗਦਾ ਸੀਗਾ ਕਿ ਸਵਾਰੀਆਂ ਕੂਹਣੀਆਂ ਮਾਰਦੀਆਂ ਇੱਕ ਦੂਜੇ ਤੋਂ ਮੂਹਰੇ ਹੁੰਦੀਆਂ ਕੈਬਨਾਂ ਵਿੱਚੋਂ ਸਮਾਨ ਕੱਢਣ ਲੱਗਣਗੀਆਂ, ਜਿਸ ਕਾਰਨ ਜਿਸ ਦਾ ਕਾਰਨ ਹੁੰਦਾ ਹੈ ਅਸੁਰੱਖਿਆ ਦੀ ਭਾਵਨਾਵਾਂ। ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਲਈ ਤੁਸੀਂ ਕਤਾਰ ਵਿੱਚ ਖੜ੍ਹੋ, ਪਰ ਫਰਮਾਇਸ਼ੀ ਲੋਕ ਕਤਾਰ ਨੂੰ ਨਕਾਰਦੇ ਹੋਏ ਅੱਗੇ ਲੰਘ ਜਾਣਗੇ। ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਤੁਹਾਡੀ ਵਾਰੀ ਆਵੇ ਹੀ ਨਾ। ਅਜਿਹੇ ਵੇਲੇ ਕਤਾਰਾਂ ਦਾ ਕੀ ਮਤਲਬ ਆ? ਉਸ ਦੇ ਕਿਆਫੇ ਦੇ ਉਲਟ ਲੋਕ ਆਪਣਾ ਸਮਾਨ ਲਾਹੁਣ ਲਈ ਕਾਹਲੇ ਨਾ ਪਏ। ਇੱਥੇ ਵੀ ਕੁਝ ਸਿਆਣਪ ਆ ਗਈ ਜਾਪੀ। ਵਾਹ, ਇੰਡੀਆ ਜ਼ਰੂਰ ਬਦਲ ਗਿਆ ਹੋਵੇਗਾ। ਜਹਾਜ਼ ਵਿੱਚੋਂ ਉਤਰ ਕੇ ਦੇਖਿਆ, ਏਅਰਪੋਰਟ ਦਾ ਨਕਸ਼ਾ ਹੀ ਬਦਲਿਆ ਪਿਆ ਸੀ। ਪੱਛਮ ਦੇ ਕਿਸੇ ਵੀ ਏਅਰਪੋਰਟ ਦਾ ਮੁਕਾਬਲਾ ਕਰਦਾ ਜਾਪ ਰਿਹਾ ਸੀਗਾ। ਫਰਸ਼ ਜਿਵੇਂ ਸ਼ੀਸ਼ੇ ਦਾ ਹੋਵੇ। ਉਸ ਦਾ ਅਕਸ ਫਰਸ਼ ਵਿੱਚ ਦਿਸ ਰਿਹਾ ਸੀਗਾ, ਭਾਵੇਂ ਧੁੰਦਲਾ ਜਿਹਾ ਸੀ। ਉਹ ਤਿਲਕਣ ਦੇ ਡਰੋਂ ਤੁਰਦਾ ਇਮੀਗ੍ਰੇਸ਼ਨ ਵੱਲ ਵਧਿਆ। ਉਹ ਦੁਨੀਆ ਦੇ ਕਈ ਮੁਲਕਾਂ ਵਿੱਚ ਗਿਆ ਸੀਗਾ। ਉਸ ਨੂੰ ਦੂਜੇ ਦੇਸ਼ਾਂ ਦੇ ਇਮੀਗ੍ਰੇਸ਼ਨ ਡੈਸਕ ਤੋਂ ਕਦੇ ਡਰ ਨਹੀਂ ਸੀ ਲੱਗਿਆ, ਪਰ ਆਪਣੇ ਮੁਲਕ ਵਿੱਚ ਆ ਕੇ ਉਹ ਬਹੁਤ ਘਬਰਾ ਜਾਂਦਾ। ਲੱਗਦਾ ਕਿ ਹੁਣ ਵੀ ਕੁਝ ਹੋਇਆ, ਹੁਣ ਵੀ ਕੁਝ ਵਾਪਰਿਆ। ਉਸ ਨੂੰ ਜਾਪ ਰਿਹਾ ਸੀ ਕਿ ਰਿਸ਼ਵਤ ਮੰਗਦੀਆਂ ਅੱਖਾਂ ਉਸ ਅੰਦਰ ਤੀਰ ਵਾਂਗ ਵੱਜਣਗੀਆਂ ਤੇ ਇਹਨਾਂ ਨਜ਼ਰਾਂ ਨੂੰ ਬੋਲ ਬਣਦਿਆਂ ਵੀ ਵਕਤ ਨਹੀਂ ਲੱਗੇਗਾ। ਪਤਾ ਨਹੀਂ ਕਿੰਨੇ ਮੰਗ ਲੈਣ, ਪਰ ਉਹ ਬਚ ਗਿਆ। ਇੱਕ ਦੋ ਫਜ਼ੂਲ ਜਿਹੇ ਸਵਾਲ ਤੇ ਪਾਸਪੋਰਟ 'ਤੇ ਠੱਕ ਮੋਹਰ। ਹਾਂ, ਕਿਸੇ ਨੇ ਇਹ ਵੀ ਨਹੀਂ ਕਿਹਾ ਕਿ welcome to India sir. ਸ਼ਾਇਦ ਅਗਲੀ ਵਾਰ ਕਹਿਣਗੇ। ਇੱਥੋਂ ਨਿਕਲ ਕੇ ਹੁਣ ਸਮਾਨ ਚੱਕਣਾ ਸੀਗਾ। ਇੱਕ ਅਟੈਚੀ ਤੇ ਤਿੰਨ ਬੈਗ ਸਨ। ਇੱਥੇ ਆ ਕੇ ਇਹ ਵੀ ਡਰ ਬਣਿਆ ਰਹਿੰਦਾ ਸੀਗਾ ਕਿ ਪਤਾ ਨਹੀਂ ਬੈਗ ਮਿਲਣਗੇ ਵੀ ਕਿ ਨਹੀਂ। ਦੋ ਵਾਰ ਅਟੈਚੀ ਗਵਾਉਣ ਦਾ ਤਜਰਬਾ ਸੀ ਉਸ ਦਾ। ਚੰਗੀ ਕਿਸਮਤ ਸੀ ਕਿ ਇੱਕ ਇੱਕ ਕਰਕੇ ਚਾਰੇ ਆਈਟਮਾਂ ਆ ਗਈਆਂ।
ਵੇਲਾ ਦੀ ਚਲਾਕੀ ਦੇਖੋ ਕਿ ਪੀਲੇ ਰੰਗ ਦੀਆਂ ਲੀਰਾਂ ਜਿਹੀਆਂ ਬੰਨ੍ਹ ਦਿੱਤੀਆਂ ਸਨ ਕਿ ਉਸ ਨੂੰ ਪਛਾਣ ਰਹੇ। ਹਾਂ, ਇੱਕ ਬੈਗ ਨੂੰ ਕਾਲੀ ਲੀਰ ਸੀਗੀ। ਇਸ ਬੈਗ ਦਾ ਉਸ ਨੂੰ ਖਾਸ ਧਿਆਨ ਰੱਖਣ ਦੀ ਹਦਾਇਤ ਸੀਗੀ। ਵੇਲਾ ਵੱਲੋਂ ਇੱਕ ਕਿਸਮ ਨਾਲ ਚੀਕ-ਚੀਕ ਕੇ ਉਸ ਨੇ ਚੇਤੇ ਵਿੱਚ ਖੁੰਨ੍ਹਣ ਦੀ ਕੋਸ਼ਿਸ਼ ਕੀਤੀ ਸੀਗੀ। ਉਸ ਦੇ ਭੁਲੱਕੜਪਣ ਤੋਂ ਵੀ ਡਰਦੀ ਸੀਗੀ ਤੇ ਉਸ ਦੀ ਪਛਾਣ ਸ਼ਕਤੀ ਵਿੱਚ ਨੁਕਸ ਤੋਂ ਵੀ। ਉਹ ਸਮਾਨ ਟਰਾਲੀ 'ਤੇ ਰੱਖ ਕੇ ਬਾਹਰ ਵੱਲ ਜਾ ਰਿਹਾ ਸੀ ਤਾਂ ਸਾਹਮਣੇ ਉਸ ਨੂੰ ਡਿਊਟੀ ਫਰੀ ਦੀ ਦੁਕਾਨ ਨਜ਼ਰ ਪਈ। ਉਸ ਨੂੰ ਗਿਰੀਸ਼ ਦੀ ਕਹੀ ਗੱਲ ਯਾਦ ਆਈ ਕਿ ਹਿੰਦੁਸਤਾਨ ਦੀਆਂ ਡਿਊਟੀ ਫਰੀ ਦੀਆਂ ਦੁਕਾਨਾਂ ਦੁਨੀਆ ਦੀਆਂ ਸਭ ਤੋਂ ਸਸਤੀਆਂ ਦੁਕਾਨਾਂ ਵਿੱਚੋਂ ਹਨ। ਉਸ ਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ ਕਿ ਉਸ ਨੇ ਸ਼ਰਾਬ ਲੰਦਨ ਤੋਂ ਕਿਉਂ ਖਰੀਦੀ। ਹੁਣ ਉਹ ਬਾਹਰ ਵੱਲ ਤੁਰ ਪਿਆ। ਹੁਣ ਕਸਟਮ ਵਾਲਿਆਂ ਨਾਲ ਵਾਹ ਪੈਣਾ ਸੀਗਾ। ਭਾਵੇਂ ਉਸ ਕੋਲ ਕਸਟਮ ਦਾ ਕੁਝ ਵੀ ਨਹੀਂ ਸੀਗਾ, ਪਰ ਇਹਨਾਂ ਦਾ ਕੀ ਪਤਾ ਕਿ ਅਟੈਚੀ ਵਿੱਚ ਦੋ ਬੋਤਲਾਂ ਵਾਈਨ ਤੇ ਇੱਕ ਬੋਤਲ ਮੈਲੀਬੂ ਵੀ ਖ਼ਤਰਾ ਖੜ੍ਹਾ ਕਰ ਸਕਦੀਆਂ ਸਨ। ਇੱਥੇ ਉਸ ਨੂੰ ਡਰ ਸੀਗਾ ਕਿ ਰਿਸ਼ਵਤ ਮੰਗਦੀਆਂ ਅੱਖਾਂ ਉਸ ਦੇ ਅੰਦਰ ਤੀਰ ਵਾਂਗ ਵੱਜਣਗੀਆਂ, ਪਰ ਬਚਾਅ ਰਿਹਾ। ਅੱਗੋਂ ਆਪਣਾ ਸਮਾਨ ਚੱਕ ਕੇ ਹਰੀ ਬੱਤੀ ਪਾਰ ਕਰਨ ਤੋਂ ਪਹਿਲਾਂ ਵੀ ਡਰ ਰਿਹਾ ਸੀਗਾ ਕਿ ਹੁਣ ਵੀ ਰੋਕਿਆ, ਹੁਣ ਵੀ ਰੋਕਿਆ। ਘੋਖਵੀਆਂ ਅੱਖਾਂ ਉਸ ਵੱਲ ਝਾਕ ਰਹੀਆਂ ਸਨ, ਪਰ ਪਿੱਛਾ ਨਹੀਂ ਸਨ ਕਰ ਰਹੀਆਂ। ਥੋੜ੍ਹੀ ਦੂਰ ਜਾ ਕੇ ਉਸ ਨੇ ਪਿੱਛੇ ਮੁੜ ਕੇ ਦੇਖਿਆ, ਕੋਈ ਵੀ ਨਹੀਂ ਸੀ ਆ ਰਿਹਾ। ਉਹ ਸੋਚਣ ਲੱਗਿਆ ਕਿ ਕੀ ਸੱਚ ਹੀ ਹਿੰਦੁਸਤਾਨ ਵਿੱਚ ਸੀਗਾ ਜਾਂ ਕਿਤੇ ਹੋਰ। ਉਹ ਏਅਰਪੋਰਟ ਦੇ ਏਸੀ ਦੀ ਜ਼ਦ ਵਿੱਚ ਸੀਗਾ ਕਿ ਬਾਹਰ ਚਮਕਦੀ ਧੁੱਪ ਅੱਖਾਂ ਵਿੱਚ ਰੜਕਣ ਲੱਗੀ। ਉਸਨੇ ਮਨ ਹੀ ਮਨ ਕਿਹਾ ਕਿ ਇਹ ਧੁੱਪ ਚੁਗੇਗੀ ਮੇਰੇ ਹੱਡਾਂ ਵਿੱਚ ਬੈਠੀ ਵੀਹ ਸਾਲਾਂ ਪੁਰਾਣੀ ਠੰਡ। ਬਾਹਰ ਨਿਕਲਿਆ ਤਾਂ ਗਰਮ ਹਵਾ ਦਾ ਤੇਜ਼ ਬੁੱਲਾ ਉਸਦੇ ਚਿਹਰੇ 'ਤੇ ਆ ਵੱਜਾ ਤੇ ਨਾਲ ਹੀ ਪਾਂ-ਪਾਂ ਪਾਂ-ਪਾਂ ਵੱਜਦੇ ਹਾਰਨ, ਡੰਡਾ ਖੜਕਾਉਂਦੇ ਪੁਲਿਸ ਵਾਲੇ ਤੇ ਕੁਰਬਲ-ਕੁਰਬਲ ਫਿਰਦੇ ਲੋਕ। ਇਹ ਇੰਡੀਆ ਹੀ ਸੀਗਾ। ਹਾਂ, ਕਾਰਾਂ ਨਾਲ ਭਰੀਆਂ ਸੜਕਾਂ ਜ਼ਰੂਰ ਉਸ ਲਈ ਨਵੀਆਂ ਸਨ, ਕਾਰਾਂ ਵੀ ਹਰ ਮੇਕ ਦੀਆਂ। ਉਹ ਟੈਕਸੀ ਵੱਲ ਵਧਿਆ। ਪੰਜਾਬੀ ਟੈਕਸੀ ਵਾਲੇ ਨੇ ਉਸਦੇ ਅਟੈਚੀ ਨੂੰ ਹੱਥ ਪਾਉਂਦਿਆਂ ਪੁੱਛਿਆ, "ਕਿੱਥੇ ਚੱਲੋਗੇ ਭਾਜੀ?" "You know ਮਿੱਤਰ ਯਾਤਰੀ ਘਰ, ਦਰਿਆਗੰਜ।" "ਭਾਜੀ, ਕਿਸੇ ਚੰਗੇ ਜਿਹੇ ਹੋਟਲ ਵਿੱਚ ਰਹੋ। ਇੰਨੇ ਸੋਹਣੇ-ਸੋਹਣੇ ਹੋਟਲ ਨੇ ਦਿੱਲੀ ਵਿੱਚ। ਇੰਗਲੈਂਡ ਤੋਂ ਆ ਕੇ ਵੀ ਟੁੱਚੀ ਜਿਹੀ ਜਗ੍ਹਾ ਰਹੋਗੇ?" "ਤੈਨੂੰ ਕਿੱਦਾਂ ਪਤਾ ਕਿ ਮੈਂ ਇੰਗਲੈਂਡ ਤੋਂ ਆਇਆਂ?" "ਭਾਜੀ, ਪੱਚੀ ਸਾਲ ਹੋ ਗਏ ਆ ਸ਼ਿੰਦੇ ਨੂੰ ਟੈਕਸੀ ਕਰਦਿਆਂ। ਬੰਦੇ ਦੀ ਚਾਲ ਦੇਖ ਕੇ ਦੱਸ ਦਈਏ ਕਿ ਕਿਹੜੇ ਮੁਲਕ ਦਾ ਵਾਸੀ ਹੈ। ਫੇਰ ਐਸ ਵੇਲੇ ਲੰਡਨ ਤੋਂ ਆਇਆ ਜਹਾਜ਼ ਹੀ ਲੈਂਡ ਕਰਦਾ ਆ।" ਟੈਕਸੀ ਵਾਲਾ ਚੁਸਤ ਬਣਦਾ ਦੱਸ ਰਿਹਾ ਸੀਗਾ। ਉਸਨੇ ਹੈਂਡ ਬੈਗ ਉਸਦੇ ਹੱਥੋਂ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਾਹਲੀ ਨਾਲ ਕਿਹਾ, "ਨਹੀਂ ਬਈ, ਇਹਨੂੰ ਮੈਂ ਆਪਣੇ ਨਾਲ ਹੀ ਰੱਖੂੰਗਾ।" ਡਰਾਈਵਰ ਨੇ ਸਮਾਨ ਬੂਟ ਵਿੱਚ ਰੱਖ ਦਿੱਤਾ ਸੀਗਾ। ਅਰਵਿੰਦ ਨੇ ਮੂਹਰਲੀ ਸੀਟ ਉੱਪਰ ਬੈਠ ਕੇ ਬੈਗ ਆਪਣੇ ਪੱਟਾਂ ਵਿੱਚ ਰੱਖ ਲਿਆ। ਡਰਾਈਵਰ ਨੇ ਟੇਢਾ ਜਿਹਾ ਉਸ ਵੱਲ ਦੇਖਿਆ, ਪਰ ਕੁਝ ਨਾ ਬੋਲਿਆ। ਟੈਕਸੀ ਵਿੱਚ ਬੈਠਦਿਆਂ ਇਸ ਨੇ ਏਸੀ ਦੇ ਬਾਹਰਲੀ ਗਰਮੀ ਭੁਲਾ ਦਿੱਤੀ ਸੀਗੀ। ਉਹ ਗੱਡੀ ਤੋਰਦਿਆਂ ਹੀ ਪੁੱਛਣ ਲੱਗਿਆ, "ਕਿਸੇ ਫਾਈਵ ਸਟਾਰ ਵਿੱਚ ਲੈ ਚੱਲਾਂ?" "ਨਹੀਂ ਬਈ, ਮੈਂ ਤਾਂ ਮਿੱਤਰ ਯਾਤਰੀ ਘਰ ਹੀ ਚੱਲਾਂਗਾ।" "ਕੋਈ ਖਾਸ ਕਾਰਨ ਆ?" "ਹਾਂ, ਮੇਰੀ ਬੁਕਿੰਗ ਹੋ ਚੁੱਕੀ ਹੈ।" "ਭਾਜੀ, ਯਕੀਨ ਜਾਣਿਓ, ਉਹ ਤਾਂ ਕੋਈ ਖਾਸ ਜਗ੍ਹਾ ਨਹੀਂ ਗੀ।"
You know, ਮੇਰੇ ਇੱਕ ਦੋਸਤ ਖਾਸ ਦੋਸਤ ਗਿਰੀਸ਼ ਨੇ ਇਹੀ ਜਗ੍ਹਾ ਰਿਕਮੈਂਡ ਕੀਤੀ ਹੈ। ਦਿੱਲੀ ਦੇ ਐਨ ਵਿਚਕਾਰ, ਸਸਤੀ ਤੇ ਟਿਕਾਊ। ਹਾਂ ਭਾਜੀ, ਇਹ ਤਾਂ ਹੈ ਵੇ। ਸੀਸਗੰਜ ਵੀ ਨਜ਼ਦੀਕ ਹੈ ਤੇ ਹੋਰ ਸਹੂਲਤਾਂ ਵੀ ਬਹੁਤ। ਭੀੜ ਹੈ ਪਰ। ਇਹ ਵੈਸੇ ਭਾਜੀ, ਭੀੜ ਤਾਂ ਹੁਣ ਸਾਰੀ ਜਗ੍ਹਾ ਹੀ ਬਹੁਤ ਹੈ। ਡਰਾਈਵਰ ਦੀ ਗੱਲ ਦਾ ਕੋਈ ਉੱਤਰ ਦਿੱਤੇ ਬਿਨਾਂ ਉਹ ਦਿੱਲੀ ਨੂੰ ਦੇਖ ਰਿਹਾ ਸੀਗਾ। ਵੀਹ ਸਾਲ ਬਾਅਦ ਇਹ ਉਹ ਦਿੱਲੀ ਨਹੀਂ ਸੀ ਜਾਪ ਰਹੀਗੀ। ਕਾਰਾਂ ਲੰਡਨ ਨਾਲੋਂ ਵੀ ਜ਼ਿਆਦਾ ਨਜ਼ਰ ਆ ਰਹੀਆਂ ਸਨ ਤੇ ਸਨ ਵੀ ਵੱਡੀਆਂ ਵੱਡੀਆਂ। ਡਰਾਈਵਰ ਉਸ ਨੂੰ ਘੋਖਦਾ ਬੋਲਿਆ, ਦੇਰ ਬਾਅਦ ਆਏ ਹੋ? You know, ਵੀਹ ਸਾਲ ਬਾਅਦ ਆਇਆ ਆਂ। ਕੁਝ ਵੀ ਪਛਾਣ ਨਹੀਂ ਹੋ ਰਿਹਾਗਾ। ਭਾਜੀ, ਵੀਹ ਸਾਲ ਬਹੁਤ ਹੁੰਦੇ ਆ। ਵੀਹ ਸਾਲ ਵਿੱਚ ਤਾਂ ਨਿਆਣਾ ਜੰਮ ਕੇ ਵੱਡਾ ਹੋ ਕੇ ਵਿਆਹਿਆ ਵੀ ਜਾਂਦਾ ਏ, ਆਖਦਾ ਡਰਾਈਵਰ ਹੱਸਿਆ ਤੇ ਉਹ ਵੀ। ਉਹ ਸੋਚ ਰਿਹਾ ਸੀਗਾ ਕਿ ਵਾਕਿਆ ਹੀ ਵੀਹ ਸਾਲ ਬਹੁਤ ਹੁੰਦੇ ਹਨ। ਉਹ ਤਾਂ ਸ਼ਾਇਦ ਹਾਲੇ ਵੀ ਨਾ ਆਉਂਦਾ ਜੇ ਵੇਲਾ ਮਜਬੂਰ ਕਰਕੇ ਨਾ ਭੇਜਦੀ। ਡਰਾਈਵਰ ਦੱਸਦਾ ਜਾ ਰਿਹਾ ਸੀਗਾ, ਆਹ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਨਾ, ਇਹਨੇ ਦਿੱਲੀ ਨੂੰ ਜਵਾਨ ਕਰ ਦਿੱਤਾ ਹੋਇਆ ਹੈ। ਮੈਂ ਵੀ ਜਦ ਦਿੱਲੀ ਵਿੱਚ ਟੈਕਸੀ ਕਰਨ ਆਇਆ ਸੀ ਤਾਂ ਦਿੱਲੀ ਬੁੱਢੀ ਬੁੱਢੀ ਲੱਗਿਆ ਕਰਦੀ ਸੀਗੀ। ਹੁਣ ਪੁਰਾਣੀਆਂ ਬਿਲਡਿੰਗਾਂ ਪਿੱਛੇ ਜਾ ਪਈਆਂ ਤੇ ਚਮਕਦੀਆਂ ਇਮਾਰਤਾਂ ਮੂਹਰੇ ਆ ਗਈਆਂ ਆ। You know, traffic ਵੀ ਬਹੁਤ ਵੱਧ ਗਿਆ। ਟ੍ਰੈਫਿਕ ਦਾ ਤਾਂ ਕੁਝ ਪੁੱਛੋ ਹੀ ਨਾ, ਹਾਲੇ ਤਾਂ ਅੱਧਾ ਮੈਟਰੋ ਨੇ ਸੰਭਾਲ ਲਿਆ। ਵੈਸੇ ਭਾਜੀ, ਡਿਵੈਲਪਮੈਂਟ ਬਹੁਤ ਹੋਈ ਹੈ ਪਰ ਪਾਣੀ ਦੇ ਨਿਕਾਸ ਦਾ ਇੰਤਜ਼ਾਮ ਕੋਈ ਨਹੀਂ ਹੋਇਆ। ਜੇ ਜ਼ਰਾ ਜਿੰਨਾ ਵੀ ਮੀਂਹ ਪੈ ਜਾਵੇ ਤਾਂ ਦਿੱਲੀ ਛੱਪੜ ਬਣ ਜਾਂਦੀ ਹੈ। ਉਹ ਦਿੱਲੀ ਬਾਰੇ ਹੋਰ ਵੀ ਜਾਣਕਾਰੀ ਦਿੰਦਾ ਜਾ ਰਿਹਾ ਸੀ। ਆਲੇ ਦੁਆਲੇ ਕੋਈ ਵਿਸ਼ੇਸ਼ ਜਾਂ ਇਤਿਹਾਸਿਕ ਜਗ੍ਹਾ ਦਿਸਦੀ ਤਾਂ ਇੱਕਦਮ ਉਸ ਬਾਰੇ ਦੱਸਣ ਲੱਗਦਾ। ਨਵੀਆਂ ਬਣੀਆਂ ਇਮਾਰਤਾਂ ਬਾਰੇ ਵੀ। ਉਸ ਨੇ ਆਪਣੇ ਬਰਾਬਰ ਜਾਂਦਾ ਅਜੀਬ ਜਿਹਾ ਰਿਕਸ਼ਾ ਦੇਖਿਆ, ਜਿਸ ਦੀਆਂ ਚਾਰ ਸੀਟਾਂ ਸਨ, ਦੋ ਦੋ ਆਹਮੋ ਸਾਹਮਣੇ ਸਨ। ਰਿਕਸ਼ਾ ਭਾ ਰਿਕਸ਼ੇ ਵਾਂਗ ਹੀ ਬੰਦਾ ਇਸ ਨੂੰ ਚਲਾ ਰਿਹਾ ਸੀਗਾ। ਉਸਨੇ ਕਿਹਾ, ਆਹ ਤਾਂ ਬਈ ਨਵੇਂ ਰਿਕਸ਼ੇ ਚੱਲਦੇ ਲੱਗਦੇ ਆ। ਭਾਜੀ, ਇਹ ਚਾਈਨੀ ਰਿਕਸ਼ੇ ਆ। ਇਹ ਮੈਟਰੋ ਸਟੇਸ਼ਨਾਂ ਨਾਲ ਜੁੜੇ ਹੋਏ ਹੁੰਦੇ ਆ ਤੇ ਲਾਈਨ ਵਿੱਚ ਖੜ੍ਹ ਕੇ ਸਵਾਰੀ ਚੱਕਣੀ ਪੈਂਦੀ ਹੈ। ਪਰ ਇੰਨਾ ਭਾਰ ਬੰਦਾ ਕਿੱਦਾਂ ਖਿੱਚਦਾ ਏ? ਨਹੀਂ ਭਾਜੀ, ਧਿਆਨ ਨਾਲ ਦੇਖੋ, ਇਹਨੂੰ ਛੋਟਾ ਜਿਹਾ ਇੰਜਣ ਲੱਗਿਆ ਹੋਇਆ ਏ, ਉਸਨੇ ਕਿਹਾ ਤੇ ਫਿਰ ਪੁੱਛਣ ਲੱਗਿਆ, ਭਾਜੀ, ਵੈਸੇ ਤਾਂ ਛਿੰਦਾ ਬੰਦੇ ਨਾਲ ਹੈਲੋ ਕਰਕੇ ਹੀ ਦੱਸ ਦਿੰਦਾ ਹੈ ਕਿ ਉਹ ਕਿਹੜੇ ਇਲਾਕੇ ਦਾ ਆ, ਪਰ ਇਹ ਦੱਸਣਾ ਔਖਾ ਜਾਂਦਾ ਹੈ ਕਿ ਦਿੱਲੀ ਆਏ ਬੰਦੇ ਨੇ ਕਿੰਨੇ ਕੁ ਦਿਨ ਇੱਥੇ ਠਹਿਰਨਾ ਹੈ। You know, ਬੜਾ ਚਲਾਕ ਹੈ ਬਈ ਇਹ ਛਿੰਦਾ ਤਾਂ। ਉਹ ਡਰਾਈਵਰ ਦੀ ਗੱਲ ਤੇ ਖੁੱਲ੍ਹ ਕੇ ਹੱਸਿਆ ਤੇ ਆਖਿਆ, ਮੈਂ ਇੱਕ ਦੋ ਦਿਨ ਦਿੱਲੀ ਠਹਿਰਨਾ ਤੇ ਫਿਰ ਜਲੰਧਰ ਚਲੇ ਜਾਣਾ। ਵੈਸੇ ਤਾਂ ਦਿੱਲੀ ਮੈਨੂੰ ਕੋਈ ਖਾਸ ਕੰਮ ਨਹੀਂਗਾ, ਦੇਰ ਬਾਅਦ ਆਇਆ ਕਰਕੇ ਦਿੱਲੀ ਠਹਿਰਨ ਨੂੰ ਦਿਲ ਕਰ ਆਇਆ ਆ। ਫਿਰ ਵੀ ਕਿੰਨੇ ਕੁ ਦਿਨ ਰਹੋਗੇ? You know, I don't care, ਜਿੰਨੇ ਕੁ ਦਿਨ ਦਿੱਲੀ ਰੱਖ ਲਵੇਗੀ। ਵਾਹ, ਇਹ ਵੀ ਠੀਕ ਹੈ, ਇਹ ਦਿੱਲੀ ਦੀ ਹਿੰਮਤ ਹੋਵੇਗੀ। ਵੈਸੇ ਤਾਂ ਭਾਜੀ ਦਿੱਲੀ ਆਪ ਵਿਚਾਰੀ ਭੰਬੀਰੀ ਵਾਂਗ ਘੁੰਮਦੀ ਫਿਰਦੀ ਹੈ। ਮੈਂ ਵੀ ਭਾਜੀ ਦਿੱਲੀ ਹੀ ਦੇਖਣ ਆਇਆ ਸੀਗਾ। ਦੇਖ ਲਓ, ਦਿੱਲੀ ਨੇ ਮੈਨੂੰ ਇੱਥੇ ਹੀ ਰੱਖ ਲਿਆ। ਭਾਜੀ, ਇੱਕ ਗੱਲ ਦੱਸ ਦੇਵਾਂ, ਜੇ ਦਿੱਲੀ ਦੇਖਣੀ ਆ ਤਾਂ ਛਿੰਦੇ ਦੀ ਟੈਕਸੀ ਤੋਂ ਵਧੀਆ ਕੋਈ ਜ਼ਰੀਆ ਨਹੀਂਗਾ। ਇੱਕ ਇੱਕ ਗਲੀ ਦਿਖਾ ਦੇਵਾਂਗਾ। ਮੈਂ ਵੀ ਜਲੰਧਰੀ ਹਾਂ। ਠੀਕ ਹੈ, ਮੈਨੂੰ ਆਪਣਾ ਕਾਰਡ ਦੇ ਦੇਵੀਂ, ਮੈਂ ਫੋਨ ਕਰ ਲਵਾਂਗਾ। ਕਾਰਡ ਤਾਂ ਕੋਈ ਨਹੀਂ ਜੀ। ਹਾਂ, ਸੈੱਲ ਨੰਬਰ ਲੈ ਲਵੋ, ਮੈਂ ਆਪਣੇ ਫੋਨ ਵਿੱਚ।
ਭਰ ਲਵੋ ਜਾਂ ਤਾਂ। ਆਖਦਿਆਂ ਉਸ ਨੇ ਆਪਣਾ ਮੋਬਾਈਲ ਕੱਢਿਆ ਤੇ ਬੋਲਿਆ, ਭਾਜੀ ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਘੰਟੀ ਕਰਦਾ ਹਾਂ। ਇੱਦਾਂ ਮੇਰਾ ਨੰਬਰ ਆ ਜਾਊਗਾ, ਉਹਨੂੰ ਸੇਵ ਕਰ ਲਿਓ। You know ਮੇਰੇ ਕੋਲ ਹਾਲੇ ਨੰਬਰ ਹੈ ਨਹੀਂਗਾ। ਹੋਟਲ ਜਾਵਾਂਗਾ, ਸਮਾਨ ਆਪਣੇ ਕਮਰੇ ਵਿੱਚ ਰੱਖ ਕੇ ਬਾਹਰ ਨਿਕਲਾਂਗਾ ਤੇ ਸਿਮ ਖਰੀਦਾਂਗਾ। ਭਾਜੀ ਇੱਦਾਂ ਸਿਮ ਨਹੀਂ ਮਿਲਦੇ ਇੰਡੀਆ ਵਿੱਚ, ਬਿਨਾਂ I D ਤੋਂ ਸਿਮ ਨਹੀਂ ਦਿੰਦੇਗੇ ਕੋਈ ਵੀ। I D we Indian ਹੋਵੇ। ਵਲਾਇਤੀ ਫੋਨ ਤੋਂ ਕਾਲ ਕਰੋਗੇ ਤਾਂ ਰੋਮਿੰਗ ਪਵੇਗੀ। ਗੱਲ ਉਸ ਦੀ ਵੀ ਠੀਕ ਸੀਗੀ। ਗਿਰੀਸ਼ ਵੀ ਇਹੋ ਗੱਲ ਦੱਸ ਰਿਹਾ ਸੀਗਾ। ਉਹ ਸੋਚਣ ਲੱਗਿਆ ਕਿ ਸਿਮ ਕਿਵੇਂ ਲਈ ਜਾਵੇਗੀ, ਪਿੰਡ ਜਾ ਕੇ ਸੁਖਦੇਵ ਲੈ ਦੇਵੇਗਾ। ਓਂਕਾਰ ਜਾਂ ਸੁਮੀਤ ਵੀ ਕੁਝ ਕਰ ਦੇਣਗੇ, ਪਰ ਤਦ ਤੱਕ ਦੁਨੀਆ ਨਾਲ ਕਿਵੇਂ ਜੁੜ ਸਕੇਗਾ? ਫੇਸਬੁੱਕ ਇੱਕ ਜ਼ਰੀਆ ਤਾਂ ਹੈ, ਪਰ ਸੀਮਤ ਜਿਹਾ ਹੈ। ਡਰਾਈਵਰ ਉਸ ਦੀ ਦੁਬਿਧਾ ਸਮਝਦਾ ਹੋਇਆ ਬੋਲਿਆ, ਇਹਦਾ ਹੱਲ ਵੀ ਸ਼ਿੰਦਾ ਲੱਭ ਸਕਦਾ ਹੈ। ਤੁਸੀਂ ਮੇਰੀ ਟੈਕਸੀ ਨੂੰ ਪੱਕਾ ਰੱਖ ਲਵੋ, ਜਿੰਨਾ ਚਿਰ ਇੰਡੀਆ ਰਹਿਣਾ ਤਾਂ ਸਿਮ ਦਾ ਇੰਤਜ਼ਾਮ ਹੋ ਸਕਦਾ ਹੈ। ਡਰਾਈਵਰ ਨੇ ਵਪਾਰਕ ਗੱਲ ਕੀਤੀ। ਉਸ ਨੂੰ ਘੁੰਮਣ ਫਿਰਨ ਦਾ ਸ਼ੌਕ ਹੁਣ ਬਹੁਤਾ ਤਾਂ ਨਹੀਂ ਸੀ ਰਿਹਾ, ਪਰ ਫਿਰ ਵੀ ਐਡੇ ਸ਼ਹਿਰ ਵਿੱਚ ਕਾਰ ਬਿਨਾਂ ਬੰਦਾ ਕਾਹਦਾ? ਲੰਡਨ ਵਿੱਚ ਰਹਿੰਦਿਆਂ ਉਹ ਕਾਰ ਦਾ ਇੰਨਾ ਆਦੀ ਹੋ ਚੁੱਕਿਆ ਸੀ ਕਿ ਬੱਸ, ਟ੍ਰੇਨ ਜਾਂ ਟਿਊਬ ਵਿੱਚ ਚੜ੍ਹ ਹੀ ਨਹੀਂ ਸੀ ਸਕਦਾ ਗਾ। ਸ਼ਿੰਦਾ ਭਾਵੇਂ ਬੰਦਾ ਚੰਗਾ ਦਿਸਦਾ ਸੀ, ਪਰ ਉਹ ਉਸ ਨੂੰ ਜਾਣਦਾ ਤਾਂ ਨਹੀਂ ਸੀਗੀ। ਸੁਰੱਖਿਆ ਬਾਰੇ ਵੀ ਤਾਂ ਸੋਚਣਾ ਹੋਇਆ। ਟੈਕਸੀ ਤਾਂ ਉਸ ਨੇ ਬਲਕਾਰ ਦੀ ਹੀ ਕਰਨੀ ਸੀਗੀ। ਦੋ ਕੁ ਦਿਨ ਦਿੱਲੀ ਵਿੱਚ ਰਹਿ ਕੇ ਉਸ ਨੇ ਬਲਕਾਰ ਨੂੰ ਸੱਦ ਲੈਣਾ ਸੀਗਾ। ਬਲਕਾਰ ਉਹਨਾਂ ਦੇ ਘਰਾਂ ਵਿੱਚੋਂ ਹੀ ਸੀਗਾ ਜੋ ਬਹੁਤ ਸਾਲਾਂ ਤੋਂ ਟੈਕਸੀ ਕਰਦਾ ਰਿਹਾ ਸੀਗਾ। ਉਸ ਦੇ ਬਾਪੂ ਜੀ ਜਦ ਵੀ ਆਉਂਦੇ, ਉਸੇ ਦੀ ਹੀ ਟੈਕਸੀ ਸੱਦ ਲੈਂਦੇ ਸਨ। ਜਾਣਦੇ ਬੰਦੇ ਦੀ ਟੈਕਸੀ ਵਧੇਰੇ ਸੁਰੱਖਿਅਤ ਰਹਿੰਦੀ ਸੀਗੀ। ਉਸ ਨੇ ਸ਼ਿੰਦੇ ਦੀ ਗੱਲ ਦਾ ਜਵਾਬ ਨਾ ਦਿੱਤਾ। ਡਰਾਈਵਰ ਵੀ ਸਮਝ ਗਿਆ ਕਿ ਉਸ ਦੀ ਬਹੁਤੀ ਲੋੜ ਨਹੀਂ ਗੀ। ਟ੍ਰੈਫਿਕ ਵਿੱਚ ਜ਼ਰਾ ਕੁ ਗੱਡੀ ਰੁਕੀ ਤਾਂ ਉਸ ਨੇ ਇੱਕ ਕਾਗਜ਼ ਉੱਪਰ ਆਪਣਾ ਨੰਬਰ ਲਿਖ ਕੇ ਉਸ ਨੂੰ ਫੜਾਉਂਦਿਆਂ ਆਖਿਆ, ਭਾਜੀ ਮੈਨੂੰ ਪਤਾ ਹਰ ਬੰਦੇ ਦੇ ਆਪਣੇ ਪ੍ਰੋਗਰਾਮ ਹੁੰਦੇ ਆ, ਪਰ ਫਿਰ ਵੀ ਜੇ ਲੋੜ ਹੋਈ ਤਾਂ ਸ਼ਿੰਦੇ ਨੂੰ ਯਾਦ ਕਰ ਲਿਓ। ਅਰਵਿੰਦ ਨੇ ਉਸ ਦਾ ਨੰਬਰ ਜੇਬ ਵਿੱਚ ਪਾਇਆ ਤੇ ਕਿਹਾ, ਸ਼ਿੰਦਾ ਸਿਆਂ, you know ਮੈਨੂੰ ਆਪਣੇ ਪ੍ਰੋਗਰਾਮਾਂ ਦਾ ਹਾਲੇ ਕੁਝ ਵੀ ਨਹੀਂ ਪਤਾ ਗਾ। ਮੈਂ ਕੁਝ ਮਿੱਥ ਕੇ ਨਹੀਂ ਆਇਆ, ਪਰ ਜਦ ਵੀ ਤੇਰੀ ਲੋੜ ਹੋਈ ਤਾਂ ਜ਼ਰੂਰ ਹਾਕ ਮਾਰ ਲਵਾਂਗਾ। ਕੁਝ ਦੇਰ ਲਈ ਕਾਰ ਵਿੱਚ ਚੁੱਪ ਛਾਈ ਰਹੀ। ਉਸਨੇ ਫਿਰ ਪੁੱਛਿਆ, ਭਾਜੀ ਕੋਈ ਕੰਮ ਕਰਦੇ ਹੋ ਜਾਂ ਬਿਜ਼ਨਸ ਆ? ਮੈਂ ਟੂਰਿਜ਼ਮ ਦੇ ਮਹਿਕਮੇ ਵਿੱਚ ਨੌਕਰੀ ਕਰਦਾ ਹਾਂ, ਬਹੁਤ ਸਾਲ ਹੋ ਗਏ ਆ। ਉਹ ਪਲਕ ਲਈ ਚੁੱਪ ਹੋਇਆ ਤੇ ਫਿਰ ਪੁੱਛਣ ਲੱਗਿਆ, ਲੰਡਨ ਤੇ ਦਿੱਲੀ ਵਿੱਚ ਕਿੰਨਾ ਕੁ ਫਰਕ ਹੈ ਭਾਜੀ? You know ਉੱਥੇ ਵੀ ਪੰਜਾਬੀ ਬੋਲ ਕੇ ਕੰਮ ਚੱਲ ਜਾਂਦਾ ਹੈ ਤੇ ਦਿੱਲੀ ਵਿੱਚ ਵੀ, ਅਰਵਿੰਦ ਹੱਸਦੇ ਹੋਏ ਕਿਹਾ। ਛਿੰਦਾ ਗੰਭੀਰ ਹੁੰਦਾ ਬੋਲਿਆ, ਫਿਰ ਵੀ ਭਾਜੀ ਕੋਈ ਫਰਕ ਤਾਂ ਹੋਵੇਗਾ ਹੀ। You know ਉੱਥੇ ਜ਼ਿੰਦਗੀ ਜ਼ਰਾ ਤੇਜ਼ ਭੱਜਦੀ ਹੈ, ਵੈਰੀ ਫਾਸਟ। ਇੱਥੇ ਤਾਂ ਭਾਜੀ ਜਿੱਦਾਂ ਜ਼ਿੰਦਗੀ ਨੂੰ ਸਰਨ ਹੋਈ ਹੋਵੇ, ਬੱਸ ਤੁਰਦੀ ਹੀ ਨਹੀਂ ਗੀ, ਉਸਨੇ ਆਖਿਆ। ਕੁਝ ਦੇਰ ਰੁਕ ਕੇ ਫਿਰ ਬੋਲਿਆ, ਭਾਜੀ ਇੱਥੇ ਤਾਂ ਸਾਰਾ ਇੰਡੀਆ ਹੀ ਬਾਹਰ ਜਾਣ ਲਈ ਅੱਡੀਆਂ ਨੂੰ ਥੁੱਕ ਲਾਈ ਬੈਠਾ ਏ। ਮੇਰਾ ਭਰਾ ਏਜੰਟ ਦੇ ਪੈਸੇ ਫਸਾਈ ਫਿਰਦਾ ਏ, ਪਰ ਗੱਲ ਨਹੀਂ ਬਣ ਰਹੀ ਗੀ। ਉੱਧਰ ਦੱਸਦੇ ਆ ਬਈ ਕੰਮ ਹੀ ਨਹੀਂ ਮਿਲਦੇ ਗੇ। ਕੀ ਸੱਚ ਹੈ ਭਾਜੀ ਇਹ? You know ਸੂਤ ਆਏ ਦੀ ਗੱਲ ਹੈ, ਜਿਹਨੂੰ ਕੰਮ ਵਗੈਰਾ ਮਿਲ ਜਾਂਦਾ ਏ, ਚਾਰ ਪੈਸੇ ਜੋੜ ਵੀ ਲੈਂਦਾ ਆ। ਜਿਨ੍ਹਾਂ ਨੂੰ ਨਹੀਂ ਮਿਲਦਾ ਗਾ, ਉਹ ਵਿਚਾਰੇ ਮਾਰੇ ਮਾਰੇ ਫਿਰਦੇ ਆ। ਇਨਲੀਗਲ ਰਹਿਣ ਵਾਲਿਆਂ ਦੀ ਲਾਈਨ ਜ਼ਰਾ ਔਖੀ ਹੁੰਦੀ ਆ।
ਅਰਵਿੰਦ ਇਸ ਵਿਸ਼ੇ 'ਤੇ ਬਹੁਤੀ ਗੱਲ ਨਹੀਂ ਸੀ ਕਰਨੀ ਚਾਹੁੰਦਾ। ਉਹ ਫੁੱਟਪਾਥ 'ਤੇ ਸੁੱਤੇ ਪਏ ਤੇ ਬੈਠੇ ਲੋਕਾਂ ਨੂੰ ਦੇਖ ਰਿਹਾ ਸੀ। ਇਹਨਾਂ ਵਿੱਚ ਹਰ ਉਮਰ ਦੇ ਲੋਕ ਸਨ। ਬੱਚੇ, ਜੱਚੇ ਵਾਲੀਆਂ ਔਰਤਾਂ ਵੀ। ਕੁਝ ਲੋਕ ਉੱਥੇ ਹੀ ਖਾਣਾ ਬਣਾ ਰਹੇ ਸਨ। ਕਿੰਨੇ ਹੀ ਲੋਕ ਫੁੱਟਪਾਥ 'ਤੇ ਜੰਮਦੇ, ਪਲਦੇ, ਵੱਡੇ ਹੁੰਦੇ ਤੇ ਫੁੱਟਪਾਥ 'ਤੇ ਹੀ ਮਰ ਜਾਂਦੇ। ਟੈਕਸੀ ਸ਼ਹਿਰ ਦੇ ਬਹੁਤ ਹੀ ਭੀੜ ਵਾਲੇ ਇਲਾਕੇ ਵਿੱਚ ਆ ਗਈ ਸੀਗੀ। ਲਾਲ ਕਿਲ੍ਹੇ ਦੀਆਂ ਕੰਧਾਂ ਦਿਸਣ ਲੱਗੀਆਂ ਸਨ। ਇਸ ਦਾ ਮਤਲਬ ਦਰਿਆਗੰਜ ਨਜ਼ਦੀਕ ਹੀ ਸੀਗਾ। ਟੈਕਸੀ ਅਨਸਾਰੀ ਰੋਡ 'ਤੇ ਆ ਗਈ। ਇੱਥੇ ਹੀ ਕਿਤੇ ਹੋਵੇਗਾ ਮਿੱਤਰ ਯਾਤਰੀ ਘਰ। ਇਸ ਜਗ੍ਹਾ ਦੀ ਗਿਰੀਸ਼ ਨੇ ਬਹੁਤ ਵਡਿਆਈ ਕੀਤੀ ਹੋਈ ਸੀਗੀ। ਛਿੰਦੇ ਦੀਆਂ ਗੱਲਾਂ ਸੁਣ ਕੇ ਉਸ ਨੂੰ ਡਰ ਜਿਹਾ ਵੀ ਲੱਗ ਰਿਹਾ ਸੀ ਕਿ ਪਤਾ ਨਹੀਂ ਇਹ ਹੋਟਲ ਰਹਿਣ ਦੇ ਯੋਗ ਵੀ ਹੋਵੇਗਾ ਕਿ ਨਹੀਂ। ਇੱਕ ਵਾਰ ਉਸ ਦਾ ਤਾਂ ਦਿਲ ਕੀਤਾ ਕਿ ਕਿਸੇ ਵੱਡੇ ਹੋਟਲ ਵਿੱਚ ਜਾ ਰਹੇ, ਪਰ ਫਿਰ ਸੋਚਿਆ ਕਿ ਹੁਣ ਇੰਟਰਨੈੱਟ 'ਤੇ ਕਮਰਾ ਬੁੱਕ ਕਰਵਾ ਲਿਆ ਹੋਇਆ ਸੀਗਾ ਤੇ ਆਨਲਾਈਨ ਹੀ ਦੋ ਰਾਤਾਂ ਦਾ ਕਿਰਾਇਆ ਵੀ ਦੇ ਦਿੱਤਾ ਹੋਇਆ ਸੀਗਾ। ਇਹਨਾਂ ਦੀ ਵੈੱਬਸਾਈਟ 'ਤੇ ਇਹਨਾਂ ਦੇ ਕਮਰੇ ਵੀ ਦੇਖੇ ਸਨ ਤੇ ਚੰਗੇ ਲੱਗੇ ਸਨ। ਉਸਨੇ ਛਿੰਦੇ ਨੂੰ ਪੁੱਛਿਆ, "you know, ਕਦੇ ਪਹਿਲਾਂ ਵੀ ਆਏ ਹੋ ਇਸ ਹੋਟਲ ਵਿੱਚ?" "ਹਾਂ ਭਾਜੀ, ਇਹ ਦਰਮਿਆਨਾ ਜਿਹਾ ਟਿਕਾਣਾ ਹੈ। ਮੈਂ ਤਾਂ ਕਹਿੰਦਾ ਕਿ ਹਾਲੇ ਵੀ ਕਿਸੇ ਫਾਈਵ ਸਟਾਰ ਵਿੱਚ ਲੈ ਚੱਲਦਾ ਹਾਂ। ਇੱਕ ਵਾਰੀ ਤਾਂ ਹੁਣ ਇੱਥੇ ਹੀ ਠਹਿਰਾਂਗਾ, ਚੰਗਾ ਨਾ ਲੱਗਿਆ ਤਾਂ ਅਗਲੀ ਵਾਰ ਕੋਈ ਹੋਰ ਟਿਕਾਣਾ ਲੱਭਾਂਗਾ। ਵੈਸੇ ਭਾਜੀ, ਦਿੱਲੀ ਘੁੰਮਣ ਲਈ ਛਿੰਦੇ ਦੀ ਟੈਕਸੀ ਤੋਂ ਬਾਅਦ ਜੇ ਕੋਈ ਵਧੀਆ ਤਰੀਕਾ ਹੈ ਤਾਂ ਉਹ ਹੈ ਮੈਟਰੋ। ਪਹਿਲਾਂ ਇਹਨੂੰ ਸਮਝਣਾ ਜ਼ਰਾ ਕੁ ਓਪਰਾ ਜਾਪਦਾ ਏ, ਪਰ ਫਿਰ ਸੌਖਾ ਹੋ ਜਾਂਦਾ ਏ। You know, Delhi ਵਿੱਚ ਕਿਤੇ ਜਾਣਾ ਹੋਇਆ ਤਾਂ ਤੈਨੂੰ ਹੀ ਫੋਨ ਕਰਾਂਗਾ, ਪਰ ਬਾਅਦ ਦਾ ਪਤਾ ਨਹੀਂਗਾ। ਭਾਜੀ, ਦਿੱਲੀ ਦੀ ਰੰਗੀਨ ਲਾਈਫ ਵੀ ਦਿਖਾ ਦਿਊਂਗਾ ਜੇ ਚਾਹੋਗੇ ਤਾਂ।" ਆਖ ਕੇ ਉਹ ਖੀਖੀ ਕਰਦਾ ਹੱਸਿਆ। ਅਰਵਿੰਦ ਨੇ ਉਸ ਦੀ ਗੱਲ ਦਾ ਜਵਾਬ ਨਾ ਦਿੱਤਾ ਤੇ ਸਾਹਮਣੇ ਹਰੇ ਰੰਗ ਦੀ ਇਮਾਰਤ ਵੱਲ ਦੇਖਣ ਲੱਗਿਆ, ਜਿਸ ਉੱਪਰ ਮਿੱਤਰ ਯਾਤਰੀ ਘਰ ਲਿਖਿਆ ਹੋਇਆ ਸੀ। ਡਰਾਈਵਰ ਨੇ ਟੈਕਸੀ ਉਸ ਦੇ ਸਾਹਮਣੇ ਲਿਜਾ ਖੜ੍ਹੀ ਕੀਤੀ। ਅਰਵਿੰਦ ਨੇ ਗੋਦੀ ਵਿੱਚ ਰੱਖੇ ਹੈਂਡ-ਬੈਗ ਨੂੰ ਠੀਕ ਕੀਤਾ, ਉਤਰਨ ਦੀ ਤਿਆਰੀ ਕਰਨ ਲੱਗਿਆ। ਡਰਾਈਵਰ ਨੇ ਅਚਾਨਕ ਪੁੱਛਿਆ, "ਭਾਜੀ, ਮੈਂ ਸਾਰੀ ਵਾਟ ਦੇਖਦਾ ਆਇਆਂ ਕਿ ਤੁਸੀਂ ਇਸ ਬੈਗ ਨੂੰ ਬਹੁਤ ਸਾਂਭ-ਸਾਂਭ ਕੇ ਰੱਖਦੇ ਹੋ। ਕੀ ਇਸ ਵਿੱਚ ਕੋਈ ਖਾਸ ਚੀਜ਼ ਹੈ?" "You know, ਇਹਦੇ ਵਿੱਚ ਬਾਪੂ ਜੀ ਦੇ ਅਸਤ ਨੇ।"